ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਵੱਲੋਂ ਧੀਆਂ ਦੇ ਲਈ ਇੱਕ ਨਵੀਂ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। 24 ਘੰਟੇ ਇਸ ਯੋਜਨਾ ਦੇ ਤਹਿਤ ਧੀਆਂ ਨੂੰ, ਔਰਤਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇਗੀ। ਪੰਜਾਬ ਦੇ ਵਿੱਚ ਵੱਧ ਰਹੇ ਇਹ ਵੱਡੇ ਪੱਧਰ ਤੇ ਦਰਿੰਦਗੀ ਦੇ ਮਾਮਲਿਆਂ ਨੂੰ ਦੇਖਦੇ ਹੋਏ ਇਹ ਵੱਡਾ ਫੈਸਲਾ ਸਰਕਾਰ ਨੇ ਲੈ ਲਿਆ। ਯੋਜਨਾ ਬਣਾਈ ਹੈ ਸਰਕਾਰ ਨੇ, ਜਿਸ ਦੇ ਵਿੱਚ ਧੀਆਂ ਦੇ ਲਈ ਇੱਕ ਨਵਾਂ ਆਪਰੇਸ਼ਨ, ਇੱਕ ਨਵੀਂ ਯੋਜਨਾ ਦੀ ਸ਼ੁਰੂਆਤ ਔਰ ਇਸ ਦੇ ਹੀ ਚੱਲਦੇ 24 ਘੰਟੇ ਸੁਰੱਖਿਆ ਧੀਆਂ ਨੂੰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਧੀਆਂ ਨੂੰ ਹੁਣ ਬਿਲਕੁਲ ਵੀ ਡਰ ਕੇ ਰਹਿਣ ਦੀ ਲੋੜ ਨਹੀਂ ਆ। ਇਹ ਸਰਕਾਰ ਦੇ ਵੱਲੋਂ ਹੁਣ ਇੱਕ ਯੋਜਨਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਹੁਣ ਪੰਜਾਬ ਦੀਆਂ ਧੀਆਂ ਦੇ ਲਈ, ਜੋ ਹੈ ਮਹਿਲਾਵਾਂ ਦੇ ਲਈ ਸੁਰੱਖਿਆ ਹਮੇਸ਼ਾ ਤਰਜੀਹ ਹੈ ਔਰ ਇਹ ਸਰਕਾਰ ਵਚਨਬੱਧ ਹੈ ਔਰ ਲਗਾਤਾਰ ਭਗਵੰਤ ਮਾਨ ਸਰਕਾਰ ਜੋ ਹੈ ਮਹਿਲਾਵਾਂ ਤੇ ਬੱਚਿਆਂ ਦੀ ਸੁਰੱਖਿਆ ਅਤੇ ਸਤਿਕਾਰ ਲਈ ਸ਼ੁਰੂ ਕੀਤੀ ਗਈ ਆ ਪ੍ਰੋਜੈਕਟ ਹਿਫ਼ਾਜ਼ਤ ਜਿਹੜਾ ਵਾ, ਉਸ ਨੂੰ ਹੁਣ ਉਸ ਦੀ ਇਨ ਬਿਨ ਪਾਲਣਾ ਕੀਤੀ ਜਾਵੇਗੀ। ਇਸ ਡਰ ਨੂੰ ਖਤਮ ਕਰਨ ਲਈ ਬਣਾਇਆ ਗਿਆ ਹੈ ਕਿ ਉਹਨਾਂ ਨਾਲ ਕੋਈ ਹਿੰਸਾ ਹੋ ਸਕਦੀ ਹੈ ਤੇ ਜੇਕਰ ਉਹ ਕੋਈ ਹਿੰਸਾ ਹੁੰਦੀ ਹੈ ਤਾਂ ਉਸ ਦੀ ਸ਼ਿਕਾਇਤ ਜਿਹੜੀ ਆ ਦੇਣ ਤੋਂ ਬਿਲਕੁਲ ਵੀ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਆ। ਇਹ ਜਿਹੜੀਆਂ ਚਰਚਾਵਾਂ ਤੇਜ਼ ਨੇ। ਇਸ ਤੇ ਹੀ ਮਾਨ ਸਰਕਾਰ ਮਹਿਲਾਵਾਂ ਲਈ ਵੱਡਾ ਜਿਹੜਾ ਇੱਕ ਫੈਸਲਾ ਲੈ ਕੇ ਆਈ ਨੇ ਔਰ ਇਸੇ ਹੀ ਚੱਲਦੇ ਹੁਣ ਇਹ 181 ਹੈਲਪਲਾਈਨ ਨੰਬਰ ਰਾਹੀਂ 24 ਘੰਟੇ ਤੁਰੰਤ ਮਦਦ ਮਿਲੇਗੀ, ਜਿਸ ਨਾਲ ਘਰੇਲੂ ਹਿੰਸਾ, ਕੰਮਕਾਜ ਵਾਲੀ ਥਾਂ ਤੇ ਉਤਪੀੜਤਾ ਜਾਂ ਕਿਸੇ ਵੀ ਹੋਰ ਦੁਰਵਿਵਹਾਰ ਦਾ ਜਿਹੜਾ ਡਰ ਆ ਉਹ ਖਤਮ ਕੀਤਾ ਜਾਣ ਵਾਲਾ ਹੈ।